ਬਟਾਲਾ ਦੇ ਗਾਂਧੀ ਕੈਂਪ ਵਿੱਚ ਅਚਾਨਕ ਹਵਾਈ ਫਾਇਰ ਹੋਣ ਦੀ ਘਟਨਾ ਸਾਹਮਣੇ ਆਈ ਹੈ ਉੱਥੇ ਮੌਕੇ ਤੇ ਜਾਂਚ ਕਰਨ ਪਹੁੰਚੇ ਹੈ ਪੁਲਿਸ ਅਧਿਕਾਰ ਦਾ ਕਹਿਣਾ ਸੀ ਕਿ ਗੋਲੀਆਂ ਚੱਲਣ ਦੀ ਉਹਨਾਂ ਨੂੰ ਖੁਦ ਹੀ ਲਈ ਸੀ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਗੋਲੀਆਂ ਚੱਲਣ ਦੇ ਕੋਲ ਬਰਾਮਦ ਕੀਤੇ ਹਨ ਆਸ-ਪਾਸ ਦੀ ਪੁੱਛਗਿੱਛ ਤੋਂ ਉਹਨਾਂ ਪਤਾ ਲੱਗਿਆ ਹੈ ਕਿ ਮੋਟੇ ਕੁਦਰ ਸਵਾਦ ਨੌਜਵਾਨ ਨੇ ਬੋਲੋ ਹਵਾਈ ਫਾਇਰ ਚੁੱਕੇਗੇ ਅਤੇ ਉਹ ਮੌਕੇ ਤੋਂ ਫਰਾਰ ਹੋ ਗਏ ਉਹਨਾਂ ਨੇ ਕਿਹਾ ਕਿ ਸਾਰੇ ਮਾਮਲੇ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦੀ આરોપી ਨੂੰ ਕਾਬੂ ਕਰ ਲਿਆ ਜਾਵੇਗਾ ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਘਟਨਾ ਵਿੱਚ ਜਾਨੀ ਇਨਸਾਨਾਂ ਤੋਂ ਬਚਾਅ ਹੋ ਹੀ ਗਿਆ ਜੋ ਕਿ ਵਧੀਆ ਗੱਲ ਕਿਪਸ ਆ ਕੀ ਮਾਉਲੇ ਦਾ ਗਊ ਹੱਤਿਆ ਹੋਇਆ। ਇਹ ਨਬ ਮਿਤੀ 13 ਜਨਵਰੀ ਸਵੇਰੇ ਤੜਕੇ ਸਾਡੇ ਗੁਰੂਆਂ ਤੋਂ ਮੇਸ਼ਾ ਆਏ ਸੀ 12:30 ਵਜੇ ਦੇ ਲੱਗੇ। ਮੇੜਾ ਪਵਾਦ ਪੋੜਾ ਉਹਦੇ ਲੱਗੇ ਜੜਾ ਜੰਗਲ ਅਨੈਰ ਦੇ ਉੱਤੇ ਉੱਥੇ ਕੁਝ ਬੰਦਿਆਂ ਵੱਲੋਂ ਜਿਹੜੀਆਂ ਗਊਆਂ ਅਵਾਰਾ ਨੇ ਉਹਨਾਂ ਨੂੰ ਜਿਹੜਾ ਲਿਆ ਗਿਆ ਉੱਥੇ ਪ੍ਰਸ਼ਦਨ ਕੀਤਾ ਜਾਂਦਾ ਤੁਹਾਨੂੰ ਮਰੇ ਜਾਂਦਾ। ਜਿਸ ਇਨਫੋਰਮੇਸ਼ਨ ਦੇ ਸੰਬੰਧ ਵਿੱਚ ਗਊ ਦੱਲਿਆ ਰੱਖਿਆ ਦਲ ਦੇ ਸਾਡੇ ਮੈਂਬਰ ਸੀ ਜਿਵੇਂ ਗੁਰਪ੍ਰੀਤ ਜੀ ਤੇ ਨਿਕਸਨ ਜੀ ਰੋਪੜ ਤੋਂ ਸਾਡੇ ਸਮਰਾਲੇ ਦੇ ਉਹਨਾਂ ਨੂੰ ਬਡੇਰਾ ਜੀ ਇਹਨਾਂ ਨੇ ਮੇਰੇ ਨਾਲ ਕੰਟੈਕਟ ਕੀਤਾ ਤੇ ਮੇਰੀ ਸਿਚੁਏਸ਼ਨ ਦੋਨੋਂ ਨਾਲ ਕੰਟੈਕਟ ਕੀਤਾ ਇਹ ਸੰਗੀਨ ਜੁਰਮ ਨੂੰ ਦੇਖਦੇ ਹੋਏ ਜਦੋਂ ਮੈਂ ਜਾਣ ਜੋ ਐਸਐਸਪੀ ਸਾਡੇ ਡਾਕਟਰ ਜਯੋਤੀ ਜਾਦਵ ਜੀ ਤੇ ਐਸਪੀ ਡੀ ਸਾਡੇ ਪਵਨ ਜੀ ਜੀ ਉਹਨਾਂ ਨੇ ਧਿਆਨ ਲੈਂਦਾ ਇਮੀਡੀਏਟਲੀ ਐਸਐਚਓ ਮਾਸ਼ਵੜਾ ਦੇ ਐਸਐਚਓ ਸਮਰਾਲਾ ਨੂੰ ਮੌਕੇ ਤੇ ਰਸ਼ ਕੀਤਾ ਮੈਂ ਵੀ ਆਪ ਖੁਦ ਮੌਕੇ ਤੇ ਪਹੁੰਚਿਆ ਤੇ ਉੱਥੇ ਜਦੋਂ ਅਸੀਂ ਸਰਚ ਕਰ ਰਹੇ ਸੀ ਕੁਗੋ ਤੇ ਟਾਰਚ ਨਾਲ ਰਾਤ ਨੂੰ ਦੇਖਣਾ ਪੈ ਰਿਹਾ ਸੀ ਮੋਕੇ ਜਿਹੜੇ ਮੁੱਲ ਨੂੰ ਫਰਾਰ ਹੋ ਗਏ ਸੀ ਜਿਹੜੇ ਉੱਥੇ ਦੋ ਗਊਆਂ ਦਾ ਵੱਟੂ ਕੀਤੀ ਸੀ ਜਿਹਨਾਂ ਦਾ ਉੱਥੇ ਮਾਸ ਪਿਆਇਆ ਸੀ ਜਿਹੜੇ ਮੋਕੇ ਤੇ ਪਹੁੰਚ ਗਏ ਅਸੀਂ ਮਾਸ ਜਿਹੜਾ ਗਊਆਂ ਦਾ ਮਾਸ ਸੀ ਪਿਆਇਆ ਮੋਕੇ ਦੇ ਡਾਕਟਰ ਦੋ ਬਲਾਗਾ ਦੀ ਟੀਮ ਬਣ ਲਗਾ ਉਹਨੂੰ ਕਬਜ਼ੇ ਵਿੱਚ ਲਿਆ ਤੇ ਉਦੋਂ ਸਿੰਪਲ ਜਿਹੜੇ ਅਡਿਟ ਭਰੇ ਗਏ ਰੀਤੀ ਰਵਾਜਾਂ ਮੁਤਾਬਕ ਜਿਹੜਾ ਗਊ ਰੱਖਿਆ ਦਲ ਦੇ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਬਾਕੀ ਜਿਹੜਾ ਗੂਆਂ ਦਾ ਤਖੀਰ ਦਾ ਜਿਹੜਾ ਸੰਸਕਾਰ ਕੀਤਾ ਗਿਆ ਇਸ ਤੋਂ ਬਾਅਦ ਜਿਹੜੀਆਂ ਚਾਰ ਪਾਰਟੀਆਂ ਮੁੱਲਜਵਾਂ ਨੂੰ ਫੜਨ ਦੇ ਲਈ ਜਿਹੜੇ ਉਦੋਂ ਅਨਟ੍ਰੇ ਸੀ ਸਾਡੇ ਜਿਆਦਾ ਮੁੱਲਜਵਾਂ ਨੂੰ ਫੜਨ ਲਈ ਜਿਹੜੀਆਂ ਲੰਨੀਆਂ ਕਿੰਨੀਆਂ ਜਿਹਦੇ ਵਿੱਚ ਅਸੀਂ ਸਾਡੀ ਸਾਰੀਆਂ ਟੀਮਾਂ ਦੀ ਬੜੀ ਅਤੇ ਕਹੂੰਗਾ ਇਹਨਾਂ ਨੇ ਬਹੁਤ ਹਾਰਡ ਵਰਕ ਕੀਤਾ ਸਾਰੀ ਰਾਤ ਨਹੀਂ ਸੁੱਤੇ ਪੰਜ ਮੁੱਲਿਆਂ ਜਿਹੜੇ ਆ ਆੜ ਆੜ ਜਗ੍ਹਾ ਤੋਂ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕਰਕੇ ਅੰਦਰ ਦਿੱਤੇ ਆ ਸਾਡੇ ਜਿਹੜੇ ਤਿੰਨ ਜਾਂ ਚਾਰ ਮੁੱਲਮ ਬਾਕੀ ਬਾਹਰ ਰਹਿੰਦੇ ਆ ਉਹ ਵੀ ਛੇਤੀ ਕਬੂ ਕਰ ਲੈ ਜਾਣਗੇ ਮੈਂ ਇੱਥੇ ਇਹ ਵੀ ਦੱਸਣਾ ਚਾਹਣਾ ਇਹਨਾਂ ਵਿੱਚੋਂ ਇੱਕ ਮੁੱਲਮ ਜਿਹਦੇ ਪਹਿਲਾਂ ਵੀ ਆਲਰੇਡੀ ਪਰਚਾ ਦਰਜ ਹੈ ਇਹ ਗੋਥਿਆ ਬੱਚਾ ਜੋ ਗਊ ਹੱਤੇ ਦਾ ਪਰਚਾ ਦਰਜ ਹੈ ਇਹਦੇ ਸੰਧ ਹੀ ਅਸੀਂ ਰਾਤ ਜਿਹੜਾ ਮਕਦਮਾ ਨੰਬਰ 53 ਸਾਡਾ ਜਿਹੜਾ ਉਹ ਦਰਜ ਕਰ ਦਿੱਤਾ ਸੀ ਅੰਡਰ ਸੈਕਸ਼ਨ 299 225 191 ਤੇ 196 ਦੇ 111 ਜਿਹੜੀ ਐਕਚੁਅਲ ਅਫੈਂਡਰ ਵਾਲੀ ਉਹ ਵੀ ਅਹੀ ਸੈਕਸ਼ਨ ਲਾਈ ਹੈ ਜਿਹਦੀ ਸਜ਼ਾ ਸਖਤ ਹੈ ਜਿਹਦੇ ਵਿੱਚ ਤੇ ਇਸ ਤੋਂ ਬਿਨਾ ਪੰਜਾਬ ਕੋਸਲਾ ਟ੍ਰੈਕਟਡ ਆਫ ਸੈਕਸ਼ਨ 5 ਦੇ 8 ਐਨੀਵਰ क्रुएਲਟੀ ਐਕਟ ਜਿਹੜੀ ਸੈਕਸ਼ਨ 11 ਉਹ ਵੀ ਇਸ ਮਕਦਮੇ ਦੇ ਵਿੱਚ ਜੁੜੀ ਗਈ ਹੈ ਤਾਂ ਕਿ ਮੁਲਜ਼ਮਾਂ ਨੂੰ ਸਖਤ ਸਜ਼ਾ ਦਵਾਈ ਜਾ ਸਕੇ ਕਿਉਂਕਿ ਕਿਸੇ ਵੀ ਮਬਾੜੇ ਐਂਸਰ ਨੂੰ ਗੁੰਡਾ ਐਂਸਰ ਨੂੰ ਅਸੀਂ ਆਪਣੇ ਇਲਾਕੇ ਦੇ ਵਿੱਚ ਜਿਹੜੀ ਸਾਡੀ ਜੂਡਿਕਸ਼ਨ ਹੈ ਕਨਾਂ ਜ਼ਿਲ੍ਹੇ ਦੀ ਸਿਰ ਨਹੀਂ ਚੱਕਣ ਦਵਾਂਗੇ ਇਹਨਾਂ ਨੂੰ ਅਜਿਹਾ ਸਖ ਕਾਵਾਂਗੇ ਇਹਦੇ ਵਿੱਚ ਅਹੀ ਸੰਗੀਨ ਜਿਹੜੀ ਧਰਾਂ ਲੰਨਿਆ ਹੈ ਘਟੋਗੜ ਇਨਾਂ ਦੀ ਅਗਲੀ ਪੀੜ੍ਹੀ ਵੀ ਯਾਦ ਕਰੂਗੀ ਵੀ ਇਹੋ ਜਿਹਾ ਕ੍ਰਾਈਮ ਨਾ ਕਰ। ਇਹ ਜਿਹੜਾ ਜੰਗਲੀ ਖੇਤਰ ਤੇ ਕੋਈ ਆਰਜੀ ਤੌਰ ਤੇ ਬਣਾਇਆ ਸੀ ਕਸਾਈ ਖਾਨਾ ਕਿ ਪੱਕਾ ਤੌਰ ਤੇ ਬਣਾਇਆ ਸੀ। ਨਹੀਂ ਨਹੀਂ ਇਹ ਆਰਜੀ ਤੌਰ ਤੇ। ਕਿੰਨੀਆਂ ਗਮਾਂ ਦੀ ਹੱਤਿਆ ਹੋਈ ਤੁਹਾਡੇ ਸੰਦੇ? ਉੱਥੇ ਦੋ ਗਮਾਂ ਦੀ ਹੱਤਿਆ ਹੋਈ ਹੈ। ਇਹ ਤੋਂ ਬਿਨਾ ਇਹਦਾ ਇਹਦਾ ਕਿੰਗਪਿੰਨ ਹੈ। ਅਰੈਸਟ ਕਰਨਾ ਅਜੇ ਬਾਕੀ ਹੈ। ਉਹਨੂੰ ਅਰੈਸਟ ਕਰਨ ਤੋਂ ਬਾਅਦ ਸਾਰਾ ਫਿਰ ਜੋ ਵੀ ਤਫਤੀਸ਼ ਦੇ ਦੌਰਾਨ ਹੋਊਗਾ ਤੁਹਾਡੇ ਨਾਲ ਜ਼ਰੂਰ ਸ਼ਿਰਕਤਾਂ ਜਵਾਂਗੇ। ਇਹ ਗਮਾਂ ਕਿੱਥੋਂ ਲੈ ਕੇ ਆਂਦੇ ਸੀਗੇ? ਇਹ ਗਮਾਂ ਜਿਹੜੀਆਂ ਆਪਣੇ ਵਾਰਾ ਨੇ ਜੀ। ਉਹਨਾਂ ਨੂੰ ਹੀ ਰੱਸੀ ਪਾ ਕੇ ਲੈ ਜਾਂਦੇ ਨੇ। ਤੇ ਉੱਥੇ ਜਿਹੜਾ ਜੰਗਲ ਸੀ ਜੰਗਲ ਇਹਨਾਂ ਨੇ ਦੇਖਿਆ ਉੱਥੇ ਹੁੰਦਾ ਉਹ ਉੱਥੇ ਕਿਤੇ ਉਹ ਪਤਾ ਲੱਗੇ ਸਪਲਾਈ ਕਿੱਥੇ ਕਰਦੀ ਸੀ ਨੀਂ ਦੇ ਕਿੰਗ ਪਿੰਡ ਜਿਹੜਾ ਸਾਡਾ ਜਿਹੜਾ ਤਤਤੀਸ਼ ਦਾ ਪਾਰਟ ਆ ਇਹ ਜਿਵੇਂ ਤਤਤੀਸ਼ ਕੰਪਲੀਟ ਹੋ ਗਈ ਤੁਹਾਡੇ ਨਾਲ ਜਰੂਰ ਸ਼ੇਅਰ ਕੀਤੀ ਜਾਏਗੀ